ਕੀ ਸਮਝਾਇਆ ਉਹਨਾਂ ਨੇ ਵੀ ਇਸ ਤਰ੍ਹਾਂ ਨਾ ਕਰੋ?
ਸੀ ਅਕਾਲੀ ਦਲ ਦਾ ਸਾਨੂੰ ਲੱਗਿਆ ਨਹੀਂ ਕਿ ਕੋਈ ਖਾਸ ਫਿਊਚਰ ਹੈਗਾ। ਉਹ ਸਮਝਾਉਣ ਦੀ ਕੋਸ਼ਿਸ਼ ਉਹਨਾਂ ਨੇ ਆਊਟ ਆਫ ਫੇਥਫੁਲਨੈਸ ਕੀਤੀ। ਇਹ ਨਹੀਂਗਾ ਕਿ ਕੋਈ ਅਕਾਲੀ ਦਲ ਦਾ ਉਹਨਾਂ ਨੂੰ ਬਹੁਤ ਫਿਊਚਰ ਨਜ਼ਰ ਆ ਰਿਹਾ ਹੋਣਾ, ਕੋਈ ਐਸੀ ਗੱਲ ਨਹੀਂ ਹੈਗੀ।
ਪਾਰਟੀ ਜੋ 100 ਸਾਲ ਪੁਰਾਣੀ ਪਾਰਟੀ ਹੈ, ਆਖਿਰ ਉਸ ਦਾ ਭਵਿੱਖ ਇਸ ਤਰ੍ਹਾਂ ਤੁਹਾਨੂੰ ਕਿਵੇਂ ਖਤਰੇ 'ਚ ਕਿਵੇਂ ਲੱਗ ਰਿਹਾ?
ਨਹੀਂ ਆ ਰਿਹਾ। 100 ਸਾਲ ਪੁਰਾਣੀ ਪਾਰਟੀ ਜ਼ਰੂਰ ਹੈ, ਬਟ ਫਿਊਚਰ ਤਾਂ ਨਹੀਂ ਹੈਗਾ।
ਤੁਸੀਂ ਕਿਹਾ ਕਿ ਬੜੀਆਂ ਵਧੀਆ ਸੜਕਾਂ ਬਣਾਤੀਆਂ ਮੋਦੀ ਸਰਕਾਰ ਨੇ, ਸੜਕਾਂ ਤੇ ਕਿਸਾਨ ਬੈਠੇ ਨੇ, ਸ਼ੰਭੂ ਤੇ ਬੈਠੇ ਨੇ, ਖਨੌਰੀ ਤੇ ਬੈਠੇ ਨੇ।
ਪਰ ਉਹ ਜੋ ਵੀ ਕਮੀਆਂ ਹੈਗੀਆਂ, ਜੋ ਵੀ ਡਿਮਾਂਡਸ ਹੈਗੀਆਂ, ਉਹਨਾਂ ਨੂੰ ਕੌਣ ਪੂਰੀਆਂ ਕਰ ਸਕਦਾ? ਬੀਜੇਪੀ ਹੀ ਕਰੂਗੀ, ਕਿਉਂਕਿ ਬੀਜੇਪੀ ਦੀ ਹੀ ਗਵਰਨਮੈਂਟ ਆਉਣੀ।
ਪਰ ਰੁੱਸੇ ਬੜੇ ਹੋਏ ਨੇ ਉਹ, ਜੋ ਵੀ ਜਾਂਦਾ ਹੈ ਅੱਗੇ ਝੰਡੇ ਲੈ ਕੇ ਖੜੇ ਹੁੰਦੇ ਨੇ।
ਐਕਚੁਅਲੀ ਮੈਨੂੰ ਐਂ ਲੱਗਦਾ ਕਿ ਮੈਂ ਖੁਦ ਕਿਸਾਨ ਪਰਿਵਾਰ ਚੋਂ ਹਾਂ, ਅਸੀਂ ਉਹਨਾਂ ਦੀ ਮੁਸ਼ਕਲਾਂ ਵੀ ਸਮਝਦੇ ਹਾਂ, ਸਾਡੇ ਭੈਣ ਭਰਾ, ਮੈਨੂੰ ਉਮੀਦ ਨਹੀਂ ਹੈਗੀ ਮੈਨੂੰ ਅਪੋਜ਼ ਕਰਨਗੇ।
ਇਸ ਗੱਲ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ ਕਿ Punjab ਦੇ ਵਿੱਚ ਜਿਹੜਾ ਨਸ਼ਾ ਉਹ ਲਗਾਤਾਰ ਹੈ ਜਿਹੜਾ ਵੱਧਦਾ ਜਾ ਰਿਹਾ।
ਜੇ ਹੁਣ ਇੱਥੇ ਨਸ਼ਾ ਫੈਲ ਰਿਹਾ, it is a crime. ਨਸ਼ਾ ਫੈਲਾਉਣਾ, ਨਸ਼ਾ ਵੇਚਣਾ, ਨਸ਼ਾ ਖਰੀਦਣਾ, ਨਸ਼ੇ 'ਚ ਟ੍ਰੇਡ ਕਰਨਾ, ਇਹ ਸਾਰਾ ਕ੍ਰਾਈਮ ਹੈ। This is law and order, ਸਿੱਧੀ ਸਰਕਾਰ ਦੀ ਜ਼ਿੰਮੇਵਾਰੀ ਹੈ।
ਕੀ ਲੱਗਦਾ ਹੈ ਕਿ ਤਰੀਕੇ 'ਚ ਕਿਹੜੀ ਗਲਤੀ ਰਹਿ ਗਈ ਜੋ ਮੁੱਖ ਮੰਤਰੀ ਖਫਾ ਹੋ ਗਏ?
ਨਹੀਂ, ਕੋਈ ਤਰੀਕੇ 'ਚ ਗਲਤੀ ਨਹੀਂ ਰਹੀ। ਟਵੀਟ ਵੀ ਸਹੀ ਸੀ, ਟਵੀਟ ਕਰਨ ਵਾਲੇ ਵੀ ਸਹੀ ਸੀ, ਔਰ ਹੋ ਸਕਦਾ ਟਵੀਟ ਉਹਨਾਂ ਨੇ ਖੁਦ ਨਾ ਕੀਤਾ ਹੋਵੇ।
ਤੇ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਨਾਲੋਂ ਨਾਲ ਆ ਗਿਆ ਵੀ
ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ।
ਜਦੋਂ ਵੀ ਕੋਈ ਮਾੜਾ ਸ਼ਬਦ ਵਰਤਦਾ, ਉਹ ਆਪਣੇ ਆਪ ਨੂੰ ਐਕਸਪੋਜ਼ ਕਰਦਾ, ਉਹਦੀ ਪਰਸਨੈਲਿਟੀ ਐਕਸਪੋਜ਼ ਹੁੰਦੀ ਹੈ ਕਿ ਬੰਦਾ ਕਿਸ ਲੈਵਲ ਦਾ ਹੈਗਾ। ਡੀਐਨਏ ਦਾ ਉਹਨਾਂ ਨੂੰ ਫੁੱਲ ਫਾਰਮ ਨਹੀਂ ਪਤਾ ਹੋਣਾ।
ਸਤਿ ਸ਼੍ਰੀ ਅਕਾਲ, ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਚਰਨਜੀਤ ਕੌਰ। ਪਿੰਡ ਦੇ ਵਿੱਚ ਵੀ ਜਦੋਂ ਕੋਈ ਨੂੰਹ ਪੁੱਤ ਆਪਣੇ ਸਹੁਰੇ ਪਰਿਵਾਰ ਨਾਲੋਂ ਵੱਖਰੀ ਰਾਏ ਰੱਖਦੇ ਨੇ ਜਾਂ ਅੱਡ ਹੋ ਜਾਂਦੇ ਨੇ ਤਾਂ ਬੜਾ ਰੌਲਾ ਪੈਂਦਾ ਹੈ, ਤੇ ਹੁਣ ਵੀ ਰੌਲਾ ਪੈ ਗਿਆ ਹੈ ਕਿਉਂਕਿ ਮਲੂਕਾ ਪਰਿਵਾਰ ਦੇ ਜੋ ਨੂੰਹ ਪੁੱਤ ਨੇ ਗੁਰਪ੍ਰੀਤ ਸਿੰਘ ਤੇ Parampal Kaur, ਉਹ ਬੀਜੇਪੀ 'ਚ ਸ਼ਾਮਿਲ ਹੋ ਗਏ ਨੇ, ਜਦੋਂ ਕਿ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਸਿਕੰਦਰ ਸਿੰਘ ਮਲੂਕਾ। ਤੇ ਤੁਹਾਨੂੰ ਉਹਨਾਂ ਨੇ ਸਮਝਾਇਆ ਨਹੀਂ ਕਿ ਵੀ ਰੌਲਾ ਬੜਾ ਪੈ ਜਾਣਾ ਹੈ ਵੋਟਾਂ ਤੋਂ ਐਨ ਪਹਿਲਾਂ?
ਨਹੀਂ, ਤੁਸੀਂ ਦੋ ਗੱਲਾਂ ਕਹੀਆਂ ਕਿ ਵੱਖਰੀ ਰਾਏ ਰੱਖਦੇ ਨੇ ਜਾਂ ਅੱਡ ਹੋ ਜਾਂਦੇ ਨੇ। ਅੱਡ ਅਸੀਂ ਬਿਲਕੁਲ ਨਹੀਂ ਹੋਏ, ਵੱਖਰੀ ਰਾਏ ਜ਼ਰੂਰ ਰੱਖਦੇ ਹਾਂ, ਰੱਖਣ ਦਾ ਸਾਨੂੰ ਹੱਕ ਹੈ। ਜਿਵੇਂ ਵੋਟ ਪਾਉਂਦੇ ਸਮੇਂ ਵੀ ਆਪਾਂ ਕਹਿੰਦੇ ਹਾਂ ਕਿ ਵੀ ਹਰ ਬੰਦਾ ਆਪਣੀ ਸੋਚ ਸਮਝ ਕੇ ਵੋਟ ਪਾਵੇ। ਆਪਾਂ ਇਹ ਉਮੀਦ ਕਰਦੇ ਹਾਂ ਕਿ ਹਸਬੈਂਡ ਜਿੱਥੇ ਚਾਹਵੇ ਉਹ ਵੋਟ ਪਾਵੇ, ਵਾਈਫ ਜਿੱਥੇ ਚਾਹਵੇ ਉਹ ਪਾਵੇ, ਬੱਚੇ ਜਿੱਥੇ ਮਰਜ਼ੀ ਪਾਉਣ। ਸੋ ਸੇਮ ਚੀਜ਼ ਇੱਥੇ ਅਪਲਾਈ ਹੁੰਦੀ ਹੈ, ਉਹੀ ਚੀਜ਼ ਹੈਗੀ ਹੈ। ਅਸੀਂ ਵੱਖਰੀ ਰਾਏ ਰੱਖਦੇ ਹਾਂ, ਅੱਡ ਨਹੀਂ ਹੋਏ।
ਤੇ ਜਦੋਂ ਉਹਨਾਂ ਨੇ ਤੁਹਾਨੂੰ ਸਮਝਾਇਆ ਹੋਏਗਾ ਵੀ ਵੱਖਰੀ ਰਾਏ ਰੱਖ ਰਹੇ ਹੋ, ਆਪਾਂ ਤਾਂ ਦਹਾਕਿਆਂ ਤੋਂ ਅਕਾਲੀ ਪਰਿਵਾਰ ਆ, ਤੇ ਕੀ ਸਮਝਾਇਆ ਉਹਨਾਂ ਨੇ ਵੀ ਇਸ ਤਰ੍ਹਾਂ ਨਾ ਕਰੋ?
ਕਿਉਂਕਿ ਅਸੀਂ ਨਵੇਂ ਸਿਰੇ ਤੋਂ ਸ਼ੁਰੂਆਤ ਕਰਨੀ ਸੀਗੀ, ਅਸੀਂ ਸੋਚ ਸਮਝ ਕੇ ਸ਼ੁਰੂਆਤ ਕਰਨੀ ਸੀ। ਅਕਾਲੀ ਦਲ ਦਾ ਸਾਨੂੰ ਲੱਗਿਆ ਨਹੀਂ ਕਿ ਕੋਈ ਖਾਸ ਫਿਊਚਰ ਹੈਗਾ। ਅਸੀਂ ਇਹ ਚਾਹੁੰਦੇ ਸੀ ਕਿ ਅਸੀਂ ਉਹੀ ਪਾਰਟੀ ਜੁਆਇਨ ਕਰੀਏ ਜਿਹੜੀ ਦਾ ਫਿਊਚਰ ਹੋਵੇ, ਜਿਹੜੀ ਪਾਰਟੀ ਥੋੜੀ ਗਰੋ ਕਰ ਰਹੀ ਹੋਵੇ। ਉਹਨਾਂ ਨੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਸਮਝਾਉਣ ਦੀ ਕੋਸ਼ਿਸ਼ ਉਹਨਾਂ ਨੇ ਆਊਟ ਆਫ ਫੇਥਫੁਲਨੈਸ ਕੀਤੀ। ਇਹ ਨਹੀਂਗਾ ਕਿ ਕੋਈ ਅਕਾਲੀ ਦਲ ਦਾ ਉਹਨਾਂ ਨੂੰ ਬਹੁਤ ਫਿਊਚਰ ਨਜ਼ਰ ਆ ਰਿਹਾ ਹੋਣਾ, ਕੋਈ ਐਸੀ ਗੱਲ ਨਹੀਂ ਹੈਗੀ। ਓਨਲੀ ਥਿੰਗ is ਕਿ ਉਹ ਬਹੁਤ ਦੇਰ ਤੋਂ ਅਕਾਲੀ ਦਲ ਨਾਲ ਕੰਮ ਕਰ ਰਹੇ ਆ, ਤਾਂ ਉਹ ਮਤਲਬ ਉਹਨਾਂ ਦੀ ਇੱਕ ਫੇਥਫੁਲਨੈਸ ਸੀਗੀ ਜਿਹਦੇ ਤਹਿਤ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ। ਫਿਰ ਅਸੀਂ ਵੀ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਅਲਟੀਮੇਟਲੀ ਅਸੀਂ ਮਤਲਬ ਫੈਸਲਾ ਹੋ ਗਿਆ ਕਿ ਅਸੀਂ ਜੋ ਕਰਨਾ ਚਾਹੁੰਦੇ ਹਾਂ ਉਹ ਵੀ ਠੀਕ ਹੈ, ਤੇ ਅਸੀਂ ਬੀਜੇਪੀ ਜੁਆਇਨ ਕਰ ਲਈ।
ਬਿਲਕੁਲ, ਤੁਸੀਂ ਕਿਹਾ ਕਿ ਅਕਾਲੀ ਦਲ ਦਾ ਭਵਿੱਖ ਨਹੀਂ, ਇੱਕ ਪਾਰਟੀ ਜੋ 100 ਸਾਲ ਪੁਰਾਣੀ ਪਾਰਟੀ ਹੈ, ਆਖਿਰ ਉਸ ਦਾ ਭਵਿੱਖ ਇਸ ਤਰ੍ਹਾਂ ਤੁਹਾਨੂੰ ਕਿਵੇਂ ਖਤਰੇ 'ਚ ਕਿਵੇਂ ਲੱਗ ਰਿਹਾ ਹੈ? ਹਾਸ਼ੀਏ ਤੇ ਪਹੁੰਚ ਗਏ ਨੇ ਸਿਆਸੀ ਤੌਰ ਤੇ ਉਹ Punjab ਦੇ ਵਿੱਚ, ਕੀ ਵਜ੍ਹਾ ਮੰਨਦੇ ਹੋ ਤੁਸੀਂ ਕਿ ਕਿਉਂ ਇਸ ਤਰ੍ਹਾਂ ਹੋਇਆ?
ਹਾਂ, Punjab ਦੇ ਵਿੱਚ ਬਿਲਕੁਲ ਹਾਸ਼ੀਏ ਤੇ ਪਹੁੰਚ ਗਏ ਨੇ। ਤੁਸੀਂ ਦੇਖਿਆ ਹੋਣਾ ਕਿ ਕਿੰਨੇ ਹੋਰ ਵੀ ਚੱਲ ਰਿਹਾ ਕਿ ਵੀ ਅਕਾਲੀ ਦਲ ਨੂੰ ਛੱਡਣ ਵਾਲੇ ਲੀਡਰਸ ਹੋਰ ਵੀ ਕਾਫੀ ਅਫਵਾਹਾਂ ਕਹਿ ਲਓ ਜਾਂ ਜੋ ਵੀ ਹੈਗਾ, ਖਬਰਾਂ ਤਾਂ ਆ ਹੀ ਰਹੀਆਂ ਨੇ। ਸੋ ਅਕਾਲੀ ਦਲ ਦਾ ਫਿਊਚਰ ਸਾਨੂੰ ਨਹੀਂ ਨਜ਼ਰ ਆ ਰਿਹਾ, ਤੁਹਾਨੂੰ ਵੀ ਨਹੀਂ ਨਜ਼ਰ ਆ ਰਿਹਾ ਹੋਣਾ। ਸਵਾਲ ਚਾਹੇ ਤੁਸੀਂ ਸਾਡੇ ਤੋਂ ਕਰ ਰਹੇ ਹੋ, ਤੁਹਾਨੂੰ ਵੀ ਅੰਦਰੋਂ ਅੰਦਰ ਹੀ ਪਤਾ ਹੈ ਕਿ ਅਕਾਲੀ ਦਲ ਦਾ ਫਿਊਚਰ ਫਿਲਹਾਲ ਤਾਂ ਨਜ਼ਰ ਨਹੀਂ ਆ ਰਿਹਾ। 100 ਸਾਲ ਪੁਰਾਣੀ ਪਾਰਟੀ ਜ਼ਰੂਰ ਹੈ, ਇਹਦੇ 'ਚ ਕੋਈ ਆਪਾਂ ਇਸ ਨੂੰ ਉਹ ਨਹੀਂ ਕਰ ਸਕਦੇ, ਬਟ ਫਿਊਚਰ ਤਾਂ ਨਹੀਂ ਹੈਗਾ।
ਗਲਤੀ ਕਿਸ ਦੀ ਮੰਨਦੇ ਹੋ ਕਿ ਇਸ ਮੁਕਾਮ ਤੇ ਪਹੁੰਚ ਗਈ ਆ ਪਾਰਟੀ?
ਦੇਖੋ, ਅਕਾਲੀ ਦਲ ਦਾ ਅਸੀਂ ਪਾਰਟ ਨਹੀਂ ਰਹੇ, ਮੈਂ ਕਦੇ ਅਕਾਲੀ ਦਲ ਦਾ ਪਾਰਟ ਨਹੀਂ ਰਹੀ। ਅਕਾਲੀ ਦਲ ਕਿਵੇਂ ਇਸ ਮੁਕਾਮ ਤੇ ਪਹੁੰਚਿਆ, ਅਕਾਲੀ ਦਲ ਨੇ ਖੁਦ ਸੋਚ ਵਿਚਾਰ ਕਰਨੀ ਹੈ। ਉਸ ਚੋਂ ਕੱਢਣਾ ਕਿਵੇਂ ਹੈ, ਇਸ ਜੋ ਵੀ ਉਹਨਾਂ ਦਾ ਮਤਲਬ ਪ੍ਰੋਬਲਮ 'ਚ ਪਾਰਟੀ ਆਈ ਹੋਈ ਹੈ, ਇਹੋ ਜਿਹੇ ਸਥਿਤੀ 'ਚੋਂ ਉਹਨੂੰ ਕੱਢਣਾ ਕਿਵੇਂ ਹੈ, ਇਹ ਵੀ ਉਹਨਾਂ ਨੇ ਖੁਦ ਸੋਚਣਾ। ਮੇਰਾ ਉਹਨਾਂ ਦੀ ਪੋਲੀਟਿਕਸ ਨਾਲ ਕੋਈ ਲਿੰਕ ਨਹੀਂ ਹੈਗਾ। ਮੈਂ ਤਾਂ ਬੀਜੇਪੀ ਜੁਆਇਨ ਕੀਤੀ ਹੈ, ਫਰਸਟ ਪਾਰਟੀ ਹੈ ਜਿਹੜੀ ਮੈਂ ਜੁਆਇਨ ਕੀਤੀ ਹੈ, ਮੈਂ ਉਹਦਾ ਪਾਰਟ ਨਹੀਂ ਸੀ, ਸੋ ਮੈਂ ਬਹੁਤਾ ਕਮੈਂਟ ਉਸ ਤੇ ਨਹੀਂ ਕਰੂੰਗੀ।
ਬੀਜੇਪੀ ਤੁਸੀਂ ਜੁਆਇਨ ਕੀਤੀ, ਅਜਿਹੀ ਕਿਹੜੀ ਚੀਜ਼ ਹੈ ਜਿਹਨੇ ਤੁਹਾਨੂੰ ਪ੍ਰਭਾਵਿਤ ਕੀਤਾ, ਤੁਹਾਨੂੰ ਲੱਗਿਆ ਕਿ ਬਸ ਬੀਜੇਪੀ ਹੈ ਜਿਹੜੀ ਸਭ ਤੋਂ ਵਧੀਆ ਪਾਰਟੀ?
ਦੇਖੋ, ਬੀਜੇਪੀ ਨੂੰ ਜੇ ਲੋਕ ਵੋਟ ਕਰ ਰਹੇ ਹੈ, ਜੇ ਬੀਜੇਪੀ ਦੀ ਦੋ ਵਾਰ ਪਹਿਲਾਂ ਗਵਰਨਮੈਂਟ ਬਣ ਚੁੱਕੀ ਹੈ, ਹੁਣ ਤੀਜੀ ਵਾਰ ਬਣਨ ਜਾ ਰਹੀ ਹੈ, ਹਲੇ ਬੀਜੇਪੀ ਦਾ ਕੋਈ ਆਪਾਂ ਨੂੰ ਬਦਲ ਨਹੀਂ ਨਜ਼ਰ ਆ ਰਿਹਾ। ਲੋਕ ਉਹਨੂੰ ਪਸੰਦ ਕਰ ਰਹੇ ਹੈ। ਲੋਕ ਪਸੰਦ ਉਹਨੂੰ ਬਿਨਾਂ ਗੱਲ ਤੋਂ ਤਾਂ ਕਰ ਨਹੀਂ ਰਹੇ, ਲੋਕ ਉਹਦੀਆਂ ਪਾਲਿਸੀਜ਼ ਦੇਖ ਰਹੇ ਹੋਣਗੇ, ਲੋਕ ਦੇਖ ਰਹੇ ਹੋਣਗੇ ਕਿ ਕਿੰਨੀ ਡਿਵੈਲਪਮੈਂਟ ਬੀਜੇਪੀ ਕਰ ਰਹੀ ਹੈ, ਕਿੰਨੀ ਮਤਲਬ ਬੀਜੇਪੀ ਅੰਤਰਰਾਸ਼ਟਰੀ ਪੱਧਰ ਤੇ ਇੰਡੀਆ ਦਾ ਨਾਮ ਉੱਚਾ ਬੀਜੇਪੀ ਕਾਰਨ ਹੋ ਰਿਹਾ। ਆਪਾਂ ਰਸ਼ੀਆ ਯੂਕਰੇਨ ਵਾਰ ਦੇ ਵਿੱਚ ਵੀ ਦੇਖਿਆ ਕਿਵੇਂ ਉਹਨਾਂ ਨੇ ਵਾਰ ਨੂੰ ਰੁਕਵਾ ਕੇ ਬੱਚੇ ਵਿੱਚੋਂ ਕੱਢੇ ਹੈ। ਕਿਵੇਂ ਜਦੋਂ ਅਮਰੀਕਾ ਦੇ ਵਿੱਚ ਹੁਣ ਸਾਡੇ ਕੋਈ ਨੋਨ ਸੀਗੇ ਜਿਹੜੇ ਕਹਿ ਰਹੇ ਆ ਕਿ ਸਾਡਾ ਹੁਣ ਸਿਰ ਉੱਚਾ ਹੁੰਦਾ ਜਦੋਂ ਅਸੀਂ ਕਹਿੰਦੇ ਹਾਂ ਅਸੀਂ ਇੰਡੀਅਨ ਆ। ਪਹਿਲਾਂ ਥੋੜ੍ਹਾ ਜਿਹਾ ਇੰਡੀਅਨਸ ਪ੍ਰਤੀ ਇਹ ਹੁੰਦਾ ਸੀਗਾ ਕਿ ਬਈ ਪਤਾ ਨਹੀਂ ਇਹ ਕਿਹੜੇ ਦੇਸ਼ ਤੋਂ ਹੈ, ਕਿੱਥੋਂ ਆਏ ਹੈ। ਸੋ ਉਹ ਕਾਫੀ ਉਹਨਾਂ ਦੀ ਹੁਣ ਜਿਵੇਂ ਕਹਿ ਲਓ ਕਿ ਇੰਡੀਅਨਸ ਦੀ ਕਾਫੀ ਪ੍ਰੈਸਟੀਜ ਉੱਥੇ ਵਧਿਆ ਹੈਗਾ ਜਦੋਂ ਤੋਂ ਬੀਜੇਪੀ ਗਵਰਨਮੈਂਟ ਆਈ ਹੈ, because ਉਹ ਬੀਜੇਪੀ ਗਵਰਨਮੈਂਟ ਨੇ ਕੁਛ ਇੱਦਾਂ ਦੀਆਂ ਪਾਲਿਸੀਜ਼ ਇੰਟਰਨੈਸ਼ਨਲ ਲੈਵਲ 'ਤੇ ਰਿਲੇਸ਼ਨਸ ਇੱਦਾਂ ਦੇ ਮੇਨਟੇਨ ਕੀਤੇ ਕਿ ਵੀ ਇੰਡੀਅਨ ਦਾ ਜਿਹੜਾ ਹੈਗਾ ਸਿਰ ਹੁਣ ਮਾਨ ਨਾਲ ਮਤਲਬ ਉੱਚਾ ਹੁੰਦਾ ਜਦੋਂ ਉਹ ਉੱਥੇ ਦੱਸਦੇ ਹੈ। ਸੋ ਬੜਾ ਕੁਛ ਹੈ ਇਨਫਰਾਸਟਰਕਚਰ ਦੇ ਵਿੱਚ ਜਿਹੜਾ ਮਤਲਬ ਚੇਂਜਸ ਆਈਆਂ, ਜਿਹੜੇ NRIs ਜਦੋਂ ਹੁਣ ਬਾਹਰੋਂ ਆਉਂਦੇ ਆ, ਉਹ ਦੇਖਦੇ ਆ ਕਿ ਇੰਡੀਆ ਦੇ ਵਿੱਚ ਵੀ ਇੱਦਾਂ ਦੀਆਂ ਸੜਕਾਂ ਬਣ ਗਈਆਂ, ਇੰਡੀਆ ਦੇ ਵਿੱਚ ਇੱਦਾਂ ਦਾ ਇਨਫਰਾਸਟਰਕਚਰ ਬਣ ਗਿਆ, ਇੱਦਾਂ ਦੀਆਂ ਜਿਵੇਂ ਹੈਲਥ ਇੰਸ਼ੋਰੈਂਸ ਸਕੀਮ ਹੈ, ਆਯੁਸ਼ਮਾਨ ਭਾਰਤ ਹੈ, ਇਹ ਫੋਰਨ ਦੇ ਵਿੱਚ ਇੱਦਾਂ ਦੀਆਂ ਸਕੀਮਾਂ ਹੋਇਆ ਕਰਦੀਆਂ ਸੀ ਕਿ ਲੋਕਾਂ ਨੂੰ ਹੈਲਥ ਬੈਨੀਫਿਟਸ ਮਿਲਦੇ ਸੀ, ਲੋਕ ਆਪਣੀ ਸਿਹਤ ਨੂੰ ਲੈ ਕੇ ਮਤਲਬ ਇੱਦਾਂ ਚਿੰਤਿਤ ਨਹੀਂ ਸੀ ਹੁੰਦੇ ਕਿ ਕੱਲ੍ਹ ਨੂੰ ਅਗਰ ਕਿਸੇ ਨੂੰ ਕੋਈ ਲੋੜ ਪੈ ਗਈ ਤਾਂ ਪੈਸਾ ਕਿੱਥੋਂ ਲਿਆਉਣਗੇ। ਸੋ ਉਹ ਸਾਰੀਆਂ ਸਕੀਮਾਂ ਜਿਹੜੀਆਂ ਡਿਵੈਲਪਡ ਨੇਸ਼ਨ ਦੇ ਵਿੱਚ ਹੋਣੀਆਂ ਚਾਹੀਦੀਆਂ। ਫਿਰ ਮਹਿਲਾਵਾਂ ਲਈ ਤੁਸੀਂ ਦੇਖੋ ਕਿ ਬੀਜੇਪੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਰਵੇਸ਼ਨ ਕਰਨ ਜਾ ਰਹੀ ਹੈ, ਔਰ ਰਿਜ਼ਰਵੇਸ਼ਨ ਜਦੋਂ ਕਰੂਗੀ ਉਦੋਂ ਤਾਂ ਸਾਰੀਆਂ ਪਾਰਟੀਆਂ ਤੇ ਲਾਗੂ ਹੋ ਜੂਗੀ, ਮਤਲਬ ਸਾਰਿਆਂ ਨੂੰ ਹੀ 33% ਜਿਹੜੇ ਕੈਂਡੀਡੇਟਸ ਹੋਣਗੇ ਵਿਧਾਨ ਸਭਾ 'ਚ, ਲੋਕ ਸਭਾ 'ਚ ਖੜ੍ਹੇ ਕਰਨੇ ਪੈਣਗੇ ਮਹਿਲਾਵਾਂ 'ਚੋਂ। ਪਰ ਓਨਾ ਚਿਰ ਵੀ ਬੀਜੇਪੀ ਉਹ ਐਕਚੁਅਲ ਰਿਜ਼ਰਵੇਸ਼ਨ ਕਰਨ ਤੋਂ ਪਹਿਲਾਂ ਵੀ ਉਹ ਮਹਿਲਾਵਾਂ ਨੂੰ ਪ੍ਰਮੋਟ ਕਰ ਰਹੇ ਹੈ। ਇਸੇ ਕਰਕੇ ਉਹਨਾਂ ਨੇ ਮੈਨੂੰ ਚੂਜ਼ ਕੀਤਾ ਕਿ ਵੀ ਉਹਨਾਂ ਨੇ like I might be the candidate from Bathinda, ਤਾਂ ਮੈਨੂੰ ਲੱਗ ਰਿਹਾ ਕਿ ਉਹ ਮਹਿਲਾਵਾਂ ਨੂੰ ਕਾਫੀ ਮਾਨ ਇੱਜ਼ਤ ਦੇ ਰਹੇ ਹੈ।
ਬਿਲਕੁਲ, ਮਹਿਲਾਵਾਂ ਦੀ ਗੱਲ ਤੁਸੀਂ ਕੀਤੀ ਤੇ ਬਠਿੰਡਾ ਤੋਂ ਜਿਹੜੇ ਵੀ ਆਪਣਾ ਅਕਾਲੀ ਦਲ ਦੇ ਉਮੀਦਵਾਰ ਨੇ, ਉਹ ਹਰਸਿਮਰਤ ਕੌਰ ਨੇ। ਉਹਨਾਂ ਨੂੰ ਚੰਗਾ ਤਜਰਬਾ ਹੈ ਤੇ ਲੰਬਾ ਜਿਹੜਾ ਉਹਨਾਂ ਦਾ ਸਿਆਸੀ ਸਫ਼ਰ ਹੈ। ਜੇ ਹੁਣ ਮੁਕਾਬਲਾ ਹੋਵੇਗਾ, ਅਜਿਹੀ ਕਿਹੜੀ ਕਮੀ ਛੱਡਤੀ ਉਹਨਾਂ ਨੇ ਬਠਿੰਡਾ ਦੇ ਵਿੱਚ, ਤਾਂ ਜੋ ਜੇਕਰ ਤੁਹਾਨੂੰ ਟਿਕਟ ਮਿਲੇ ਤਾਂ ਤੁਹਾਨੂੰ ਲੋਕ ਚੁਣਨ ਤੇ ਤੁਸੀਂ ਉਹ ਕਮੀ ਦੂਰ ਕਰੋ?
ਨਹੀਂ, ਮੈਂ ਉਹਨਾਂ ਦੀਆਂ ਕਮੀਆਂ ਪੁਆਇੰਟ ਕਰਨ ਵਾਸਤੇ ਨਹੀਂ ਸਿਆਸਤ ਵਿੱਚ ਆਈ, ਨਾ ਹੀ ਮੈਂ ਕੰਪੇਨ ਦੇ ਦੌਰਾਨ ਕੋਈ ਉਹਨਾਂ ਦੀਆਂ ਕਮੀਆਂ ਅੱਗੇ ਲਿਆਉਣ ਦੀ ਕੋਸ਼ਿਸ਼ ਕਰੂੰਗੀ। ਲੋਕਾਂ ਦੇ ਸਾਹਮਣੇ ਹੋਣਗੀਆਂ, ਜਿਹੜੇ ਲੋਕਾਂ ਨੂੰ ਸਰਵ ਕਰਨ ਲਈ ਉਹ ਇਲੈਕਟ ਹੋਏ ਸੀਗੇ ਪਿੱਛੇ, ਲੋਕਾਂ ਦੀਆਂ ਜੋ ਆਸਾਂ ਉਮੀਦਾਂ ਸੀ, ਲੋਕਾਂ ਨੂੰ ਪਤਾ ਹੈ ਕਿ ਇਹਨਾਂ ਨੇ ਸਾਡੇ ਲਈ ਕੀ ਕਰਨਾ ਸੀ ਤੇ ਕੀ ਕਰਨੋਂ ਰਹਿ ਗਿਆ। ਉਹਦੇ ਬੇਸ ਤੇ ਲੋਕ ਡਿਸਾਈਡ ਕਰਨਗੇ। ਮੈਂ ਉਹਨਾਂ ਨੂੰ ਬੈਟਰ ਕੈਂਡੀਡੇਟ ਲੱਗੂੰਗੀ ਤਾਂ ਮੈਨੂੰ ਚੁਣ ਲੈਣਗੇ, ਉਹ ਬੈਟਰ ਲੱਗਣਗੇ ਉਹਨਾਂ ਨੂੰ ਚੁਣ ਲੈਣਗੇ। ਕਮੀਆਂ ਉਹਨਾਂ ਦੀਆਂ ਲੋਕਾਂ ਦੇ ਸਾਹਮਣੇ ਹੈ, ਮੈਨੂੰ ਉਹ ਮਤਲਬ ਉਹ ਹਾਈਲਾਈਟ ਕਰਨ ਦੀ ਕੋਈ ਲੋੜ ਨਹੀਂ ਹੈਗੀ, ਲੋਕਾਂ ਨੂੰ ਪਤਾ ਹੈ।
ਬਿਲਕੁਲ, ਤੁਸੀਂ ਕਿਹਾ ਕਿ ਬੜੀਆਂ ਵਧੀਆ ਸੜਕਾਂ ਬਣਾਤੀਆਂ ਮੋਦੀ ਸਰਕਾਰ ਨੇ। ਸੜਕਾਂ ਤੇ ਕਿਸਾਨ ਬੈਠੇ ਨੇ, ਸ਼ੰਭੂ ਤੇ ਬੈਠੇ ਨੇ, ਖਨੌਰੀ ਤੇ ਬੈਠੇ ਨੇ। ਕੀ ਲੱਗਦਾ ਇਹ ਮੁੱਦਾ ਜੋ Punjab ਦਾ ਸਭ ਤੋਂ ਅਹਿਮ ਮੁੱਦਾ ਹੈ, ਉਸ ਨੂੰ ਅਜੇ ਤੱਕ ਕਿਉਂ ਨਹੀਂ ਨਜਿੱਠ ਸਕੀ ਹੈ ਮੋਦੀ ਸਰਕਾਰ?
ਦੇਖੋ, ਪਿਛਲੇ 20 ਸਾਲਾਂ ਤੋਂ ਆਪਾਂ ਸੁਣ ਰਹੇ ਹਾਂ ਕਿ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਕਿਸਾਨਾਂ ਨੂੰ ਪ੍ਰੋਬਲਮਸ ਆ ਰਹੀਆਂ, ਆਰਥਿਕ ਤੌਰ ਤੇ ਕਿਸਾਨ ਓਨੇ ਸੋਲਿਡ ਨਹੀਂ ਹੈਗੇ, ਤਾਂ ਉਹਦੇ ਲਈ ਕੋਈ ਨਾ ਕੋਈ ਤਾਂ ਬਦਲਾਅ ਚਾਹੀਦਾ ਸੀ। ਤਾਂ ਉਹ ਬਦਲਾਅ ਮੇਬੀ ਉਹ ਕਾਨੂੰਨਾਂ ਦੇ ਰੂਪ ਦੇ ਵਿੱਚ ਸਰਕਾਰ ਨੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਕਾਨੂੰਨਾਂ ਦੇ ਵਿੱਚ ਕੁਝ ਕਮੀਆਂ ਹੋ ਸਕਦੀਆਂ ਨੇ ਜਿਹੜੀਆਂ ਕਿਸਾਨਾਂ ਨੇ ਪੁਆਇੰਟ ਆਊਟ ਕੀਤੀਆਂ, ਕੁਝ ਉਹਨਾਂ ਦੇ ਐਡੀਸ਼ਨਲ ਡਿਮਾਂਡ ਸੀਗੀਆਂ, ਪਰ ਉਹ ਜੋ ਵੀ ਕਮੀਆਂ ਹੈਗੀਆਂ, ਜੋ ਵੀ ਡਿਮਾਂਡਸ ਹੈਗੀਆਂ, ਉਹਨਾਂ ਨੂੰ ਕੌਣ ਪੂਰੀਆਂ ਕਰ ਸਕਦਾ? ਬੀਜੇਪੀ ਹੀ ਕਰੂਗੀ, ਕਿਉਂਕਿ ਬੀਜੇਪੀ ਦੀ ਹੀ ਗਵਰਨਮੈਂਟ ਆਉਣੀ ਹੈ। ਸੋ ਅਸੀਂ ਕਿਸਾਨਾਂ ਦੇ ਵੀ ਨੁਮਾਇੰਦੇ ਬਣਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਪ੍ਰੋਪਰਲੀ ਲੋਕ ਸਭਾ ਦੇ ਵਿੱਚ, ਉੱਤੇ ਸਰਕਾਰ ਦੇ ਵਿੱਚ ਅਸੀਂ ਰਿਪਰੈਜ਼ੈਂਟ ਕਰ ਸਕੀਏ। ਜੇ ਕੋਈ ਉਹਨਾਂ ਦਾ ਉੱਥੇ ਰਿਪਰੈਜ਼ੈਂਟੇਟਿਵ ਵੀ ਨਹੀਂ ਹੋਊਗਾ ਤਾਂ ਉਹਦੇ ਵਿੱਚ ਆਪਾਂ ਨੂੰ ਇੱਕ ਕੜੀ ਵੀ ਚਾਹੀਦੀ ਹੈ ਕਿ ਵੀ ਇੱਧਰਲੀ ਗੱਲ ਉੱਧਰ ਜਾ ਕੇ ਕਹਿ ਸਕੇ। ਸੋ ਕਿਸਾਨਾਂ ਮੇਰਾ ਕੋਈ ਵਿਰੋਧ ਨਹੀਂ ਕਰਨਗੇ, ਮੈਨੂੰ ਉਮੀਦ ਨਹੀਂ ਹੈਗੀ ਕਿਸਾਨ ਮੇਰਾ ਵਿਰੋਧ ਕਰਨ।
ਪਰ ਰੁੱਸੇ ਬੜੇ ਹੋਏ ਨੇ ਉਹ, ਤਰਨਜੀਤ ਸਿੰਘ ਸੰਧੂ ਹੋਣ ਜਾਂ ਫਿਰ ਹੰਸਰਾਜ ਹੋਣ, ਜੋ ਵੀ ਜਾਂਦਾ ਹੈ ਅੱਗੇ ਝੰਡੇ ਲੈ ਕੇ ਖੜੇ ਹੁੰਦੇ ਨੇ।
ਹਾਂ, ਮੈਂ ਐਕਚੁਅਲੀ ਮੈਨੂੰ ਐਂ ਲੱਗਦਾ ਕਿ ਮੈਂ ਖੁਦ ਕਿਸਾਨ ਪਰਿਵਾਰ ਚੋਂ ਹਾਂ, ਅਸੀਂ ਉਹਨਾਂ ਦੀ ਮੁਸ਼ਕਲਾਂ ਵੀ ਸਮਝਦੇ ਹਾਂ, ਸਾਡੇ ਭੈਣ ਭਰਾ, ਮੈਨੂੰ ਉਮੀਦ ਨਹੀਂ ਹੈਗੀ ਮੈਨੂੰ ਅਪੋਜ਼ ਕਰਨਗੇ।
ਤੇ ਇੱਕ ਸਵਾਲ ਹੈ ਜਿਹੜਾ ਅਹਿਮ ਸਵਾਲ ਹੈ ਡਰੱਗਸ ਦਾ। ਇਸ ਗੱਲ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ ਕਿ Punjab ਦੇ ਵਿੱਚ ਜਿਹੜਾ ਨਸ਼ਾ ਉਹ ਲਗਾਤਾਰ ਹੈ ਜਿਹੜਾ ਵੱਧਦਾ ਜਾ ਰਿਹਾ। ਸਰਕਾਰਾਂ ਦੀ ਭੂਮਿਕਾ ਕਿਵੇਂ ਦੇਖਦੇ ਹੋ? ਆਖਿਰ ਕਿੱਥੇ ਕਮੀ ਰਹਿ ਗਈ ਹੈ ਜੋ ਇਹ ਜਿਹੜਾ Punjab ਦਾ ਕੋਹੜ ਹੈ ਵੱਢਿਆ ਨਹੀਂ ਜਾ ਰਿਹਾ?
ਦੇਖੋ, ਲਾਅ ਐਂਡ ਆਰਡਰ ਮੇਨਟੇਨ ਕਰਨਾ, ਕ੍ਰਾਈਮ, ਇਹ ਸਾਰਾ ਸਰਕਾਰਾਂ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ। ਜੇ ਹੁਣ ਇੱਥੇ ਨਸ਼ਾ ਫੈਲ ਰਿਹਾ ਹੈ, it is a crime. ਨਸ਼ਾ ਫੈਲਾਉਣਾ, ਨਸ਼ਾ ਵੇਚਣਾ, ਨਸ਼ਾ ਖਰੀਦਣਾ, ਨਸ਼ੇ 'ਚ ਟ੍ਰੇਡ ਕਰਨਾ, ਇਹ ਸਾਰਾ ਕ੍ਰਾਈਮ ਹੈ। This is law and order, ਸਿੱਧੀ ਸਰਕਾਰ ਦੀ ਜ਼ਿੰਮੇਵਾਰੀ ਹੈ। ਸੋ ਉਸ ਤੋਂ ਪੱਲਾ ਤਾਂ ਨਹੀਂ ਝਾੜ ਸਕਦੇ, ਲੋਕ ਦੇਖ ਰਹੇ ਨੇ। ਸੋ ਲੋਕਾਂ ਦੇ ਹੱਥ 'ਚ ਕੀ ਹੁੰਦਾ? ਲੋਕ ਤਾਂ ਜਦੋਂ ਉਹਨਾਂ ਦੇ ਸਭ 5 ਸਾਲਾਂ ਬਾਅਦ ਉਹਨਾਂ ਦੇ ਹੱਥ ਵਿੱਚ ਇੱਕ ਵੋਟ ਦੀ ਪਾਵਰ ਹੀ ਹੁੰਦੀ ਹੈ। ਉਦੋਂ ਬਾਅਦ ਤਾਂ ਸਰਕਾਰ ਚੁਣੀ ਜਾਂਦੀ ਹੈ, ਫਿਰ ਸਰਕਾਰ ਨੇ ਕੰਮ ਕਰਨਾ, ਫਿਰ ਤਾਂ ਵੱਧ ਤੋਂ ਵੱਧ ਪ੍ਰੋਟੈਸਟ ਕਰ ਸਕਦੇ ਆ ਡੈਮੋਕ੍ਰੈਟਿਕਲੀ। ਸੋ ਹੁਣ ਲੋਕਾਂ ਕੋਲ ਇੱਕ ਮੌਕਾ ਹੈ, ਲੋਕ ਦੇਖ ਲੈਣ ਕਿ ਇੱਕ ਸਟਰੋਂਗ ਸਰਕਾਰ ਲੈ ਕੇ ਆਉਣ, ਇੱਦਾਂ ਦੀ ਸਰਕਾਰ ਜਿਹੜੀ ਸਟਰੋਂਗ ਵੀ ਹੋਵੇ, ਕੋਈ ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਉਹਨਾਂ 'ਚ ਸਮਰੱਥਾ ਹੋਵੇ। ਸੋ I think ਲੋਕ ਇਸ ਵਾਰੀ ਬੀਜੇਪੀ ਨੂੰ ਵੋਟ ਕਰਨਗੇ।
ਤੁਸੀਂ ਅਫਸਰ ਸੀਗੇ, ਅਫਸਰਾਂ ਦੀ ਬੜੀ ਟੌਰ ਹੁੰਦੀ ਹੈ। ਕੀ ਲੱਗਿਆ ਵੀ ਸਿਆਸਤ 'ਚ ਜਾਵਾਂਗੇ, ਫਿਰ ਲੋਕਾਂ ਨੂੰ ਕਵਾਂਗੇ ਕਿ ਵੋਟਾਂ ਪਾਓ? ਕੀ ਵਜ੍ਹਾ ਲੱਗੀ ਤੁਹਾਨੂੰ ਕਿ ਤੁਹਾਨੂੰ ਸਿਆਸਤਦਾਨ ਬਣਨਾ ਜ਼ਰੂਰੀ ਹੈ?
ਮੈਨੂੰ ਕਦੇ ਵੀ ਅਫਸਰਸ਼ਾਹੀ ਤੇ ਸਿਆਸਤ ਦੇ ਵਿੱਚ ਕੋਈ ਫਰਕ ਨਹੀਂ ਲੱਗਿਆ, ਦੋਨੇ ਹੀ ਪਬਲਿਕ ਸਰਵਿਸ ਲਈ ਹੈ। ਆਫੀਸਰਸ ਨੇ ਕੀ ਕਰਨਾ ਹੁੰਦਾ ਹੈ? ਗਵਰਨਮੈਂਟ ਪਾਲਿਸੀ ਬਣਾਉਂਦੀ ਹੈ, ਆਫੀਸਰਸ ਉਹਨੂੰ ਲਾਗੂ ਕਰਦੇ ਹੈ। ਕੰਮ ਤਾਂ ਸੇਮ ਹੀ ਕਰਦੇ ਹੈ, ਕੋਈ ਫਰਕ ਨਹੀਂ ਹੈਗਾ। ਪਬਲਿਕ ਜਿਹੜੀ ਹੈਗੀ ਆਫੀਸਰ ਕੋਲੇ ਵੀ ਆਸਾਂ ਉਮੀਦਾਂ ਲੈ ਕੇ ਆਉਂਦੀ ਹੈ, ਪੋਲੀਟੀਸ਼ੀਅਨ ਕੋਲੇ ਵੀ ਆਸਾਂ ਉਮੀਦਾਂ ਲੈ ਕੇ ਆਉਂਦੀ ਹੈ। ਸੋ ਫਰਕ ਤਾਂ ਸਿਰਫ ਇਹ ਹੈ ਕਿ ਵੀ ਉਹ ਸਮ ਕਾਈਂਡ ਆਫ ਉਹਦਾ ਲੰਬੀ ਪਾਰੀ ਹੁੰਦੀ ਹੈ। ਸਿਆਸਤ ਹਰ 5 ਸਾਲ ਬਾਅਦ ਲੋਕਾਂ ਦੇ ਸਾਹਮਣੇ ਆਉਣਾ ਪੈਂਦਾ। ਕੰਮ 'ਚ ਕੋਈ ਫਰਕ ਨਹੀਂ ਹੈਗਾ, ਮੈਨੂੰ ਕੋਈ ਦੋਨਾਂ 'ਚ ਫਰਕ ਨਹੀਂ ਲੱਗਦਾ, ਸੋ ਠੀਕ ਹੈ।
ਜਿਵੇਂ ਹੀ ਤੁਹਾਡੀ ਫੋਟੋ ਆਈ ਵੀ ਬੀਜੇਪੀ 'ਚ ਸ਼ਾਮਿਲ ਹੋ ਗਏ, ਤੇ ਇੱਧਰ ਭਗਵੰਤ ਮਾਨ ਨੇ ਇੱਕ ਟਵੀਟ ਕਰ ਦਿੱਤਾ, ਤਲਖ ਲਹਿਜ਼ੇ 'ਚ ਟਵੀਟ ਕੀਤਾ ਸੀ ਵੀ ਕਮਾਈ ਖਤਰੇ 'ਚ ਪੈ ਜਾਏਗੀ, ਇਸ ਤਰ੍ਹਾਂ ਤਰੀਕੇ ਨਹੀਂ ਹੁੰਦੇ। ਕੀ ਲੱਗਦਾ ਹੈ ਕਿ ਤਰੀਕੇ 'ਚ ਕਿਹੜੀ ਗਲਤੀ ਰਹਿ ਗਈ ਜੋ ਮੁੱਖ ਮੰਤਰੀ ਖਫਾ ਹੋ ਗਏ?
ਨਹੀਂ, ਕੋਈ ਤਰੀਕੇ 'ਚ ਗਲਤੀ ਨਹੀਂ ਰਹੀ। ਦੇਖੋ, Department of Personnel and Training ਜਿਹੜਾ ਹੈਗਾ, ਉੱਥੇ ਬੜੇ ਸੀਨੀਅਰ ਆਫੀਸਰਸ ਬੈਠੇ ਆ ਜਿਨ੍ਹਾਂ ਨੇ ਮੇਰੀ ਵਲੰਟਰੀ ਰਿਜ਼ਰਵੇਸ਼ਨ ਰਿਟਾਇਰਮੈਂਟ ਨੂੰ ਐਕਸੈਪਟ ਕੀਤਾ ਤੇ ਮੈਨੂੰ ਬਕਾਇਦਾ ਮਤਲਬ ਰਿਲੀਵ ਕੀਤਾ ਉੱਥੋਂ। ਸੋ ਇੱਦਾਂ ਨਹੀਂ ਹੋ ਸਕਦਾ ਵੀ ਉਹਦੇ 'ਚ ਕੋਈ ਕਮੀ ਰਹਿ ਗਈ ਹੋਵੇ। ਕੋਈ ਕਮਿਊਨੀਕੇਸ਼ਨ ਮੇਬੀ Punjab ਗੌਰਮੈਂਟ ਨੂੰ ਹਲੇ ਆਉਣੀ ਸੀਗੀ ਤੇ ਟਵੀਟ ਵੀ ਸਹੀ ਸੀ, ਟਵੀਟ ਕਰਨ ਵਾਲੇ ਵੀ ਸਹੀ ਸੀ ਔਰ ਹੋ ਸਕਦਾ ਟਵੀਟ ਉਹਨਾਂ ਨੇ ਖੁਦ ਨਾ ਕੀਤਾ ਹੋਵੇ।
ਜੇਕਰ ਹੁਣ ਬਿਆਨ ਦੀ ਗੱਲ ਕਰ ਰਹੇ ਹਾਂ ਤੇ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਨਾਲੋਂ ਨਾਲ ਆ ਗਿਆ ਵੀ ਡੀਐਨਏ ਚੈੱਕ ਕਰਵਾਉਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਜਿਹੜੇ ਬਿਆਨ ਹੈ, ਅੱਜ ਕੱਲ੍ਹ ਜਦੋਂ ਵੀ ਕੋਈ ਲੀਡਰ ਬਿਆਨ ਦਿੰਦਾ ਹੈ ਤੇ ਜਿਹੜੀ ਸ਼ਬਦਾਂ ਦੀ ਮਰਿਆਦਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਉਹ ਪਹਿਲਾਂ ਵਾਂਗ ਨਹੀਂ ਰਹੀ?
ਜਦੋਂ ਵੀ ਕੋਈ ਮਾੜਾ ਸ਼ਬਦ ਵਰਤਦਾ, ਉਹ ਆਪਣੇ ਆਪ ਨੂੰ ਐਕਸਪੋਜ਼ ਕਰਦਾ, ਉਹਦੀ ਪਰਸਨੈਲਿਟੀ ਐਕਸਪੋਜ਼ ਹੁੰਦੀ ਹੈ ਕਿ ਬੰਦਾ ਕਿਸ ਲੈਵਲ ਦਾ ਹੈਗਾ। ਡੀਐਨਏ ਦਾ ਉਹਨਾਂ ਨੂੰ ਫੁੱਲ ਫਾਰਮ ਨਹੀਂ ਪਤਾ ਹੋਣਾ, ਡੀਐਨਏ ਕਿਸ ਕਿਸ ਲਈ ਹੁੰਦਾ, ਡੀਐਨਏ ਟੈਸਟ ਹੁੰਦਾ ਕਿਸ ਲਈ ਹੈ, ਇਹ ਵੀ ਉਹਨਾਂ ਨੂੰ ਨਹੀਂ ਪਤਾ, ਤਾਂ ਹੀ ਉਹਨਾਂ ਨੇ ਉਹ ਸ਼ਬਦ ਇੱਥੇ ਵਰਤਤਾ। ਸੋ ਮੈਂ ਇਹ ਤੋਂ ਵੱਧ ਉਹਨਾਂ ਲਈ ਕੁਛ ਨਹੀਂ ਕਹੂੰਗੀ।
ਬਿਲਕੁਲ। ਤੇ ਹੁਣ ਇਹ ਵੀ ਜੇਕਰ ਆਪਾਂ ਪੁੱਛੀਏ ਕਿ ਮਹਿਲਾਵਾਂ ਬਹੁਤ ਘੱਟ ਜਿਹੜਾ Punjab ਦੇ ਵਿੱਚ ਆਪਾਂ ਦੇਖੀਏ ਕਿ ਇੱਕ ਤੁਹਾਨੂੰ ਸਿਆਸੀ ਬੈਕਗ੍ਰਾਉਂਡ ਦੀ ਲੋੜ ਪੈਂਦੀ ਹੈ, ਵੱਡੇ ਘਰਾਣੇ ਦੀ ਲੋੜ ਪੈਂਦੀ ਹੈ, ਤਾਂ ਤੁਸੀਂ ਸਿਆਸਤ 'ਚ ਆ ਪਾਉਂਦੇ ਹੋ। ਤੇ ਕੀ ਲੱਗਦਾ ਮਹਿਲਾਵਾਂ ਦੀ ਭੂਮਿਕਾ, ਜੇਕਰ ਤੁਸੀਂ Punjab ਦੀ ਗੱਲ ਕਰਦੇ ਹੋ, ਤਾਂ ਕਿਸ ਤਰ੍ਹਾਂ ਦੀ ਰਹੀ ਹੈ ਹੁਣ ਤੱਕ ਤੇ ਕੀ ਕੋਈ ਬਦਲਾਅ ਆਉਣ ਦੀ ਉਮੀਦ ਹੈ?
ਹਾਂ, ਬਿਲਕੁਲ ਬਦਲਾਅ ਆਉਣ ਦੀ ਉਮੀਦ ਹੈ। ਜਿਹੜੀ ਤੁਸੀਂ ਕਿਹਾ ਕਿ ਵੱਡੇ ਘਰਾਣਿਆਂ ਦੇ ਵਿੱਚੋਂ ਮਹਿਲਾਵਾਂ ਆਉਂਦੀਆਂ ਰਹੀਆਂ, ਵੱਡੇ ਘਰਾਣਿਆਂ ਦੇ ਵਿੱਚੋਂ ਫਿਰ ਉਹ ਸੇਮ ਪਾਰਟੀ 'ਚ ਹੀ ਜਾਂਦੀਆਂ ਰਹੀਆਂ। ਜਿਵੇਂ ਕਿ ਹਰਸਿਮਰਤ ਕੌਰ ਜੀ ਸੀਗੇ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਐਮਪੀ ਬਣੇ ਤੇ ਉੱਥੇ ਮਿਨਿਸਟਰ ਬਣੇ। ਮੈਂ ਇੱਕ ਡਿਫਰੈਂਟ ਲਾਈਨ ਆਲਰੇਡੀ ਫੈਮਿਲੀ ਤੋਂ ਕਹਿ ਲਓ ਵੀ ਜਿੱਥੇ ਅਸੀਂ ਪਹਿਲਾਂ ਸੀਗੇ ਫੈਮਿਲੀ, ਜਿੱਥੇ ਸੀਗੀ ਉਸ ਤੋਂ ਇੱਕ ਡਿਫਰੈਂਟ ਪਾਰਟੀ 'ਚ ਗਈ ਹਾਂ। ਸੋ ਵਿਚ ਮੀਨਸ ਕਿ ਮੈਂ ਮਤਲਬ ਇੱਕ ਘਰਾਣੇ ਦੇ ਤੌਰ ਤੇ ਉੱਥੇ ਨਹੀਂ ਜਾ ਰਹੀ, ਮੈਂ ਆਪਣਾ ਇੱਕ ਵਿਜ਼ਨ ਲੈ ਕੇ ਉੱਥੇ ਜਾ ਰਹੀ ਹਾਂ ਤੇ ਮੈਨੂੰ ਲੱਗਦਾ ਕਿ ਮੈਂ ਬਹੁਤ ਕੁਝ ਕਰ ਸਕੂੰਗੀ।
ਇੱਕ ਆਖਰੀ ਸਵਾਲ ਇਹ ਕਿ ਬੜਾ ਹੀ ਚਰਚਾ ਹੈ ਤੁਹਾਡੇ ਨਾਮ ਦੀ, ਹਰ ਕੋਈ ਤੁਹਾਡੇ ਬਾਰੇ ਜਾਣਨਾ ਚਾਹੁੰਦਾ ਹੈ, ਤੇ ਜੇਕਰ ਤੁਹਾਨੂੰ ਪੁੱਛੀਏ ਕਿ ਅਫਸਰ ਹੋ ਤੁਸੀਂ, ਇਹ ਸਭ ਜਾਣਦੇ ਨੇ, ਮਲੂਕਾ ਪਰਿਵਾਰ ਦੇ ਤੋਂ ਇਹ ਸਭ ਜਾਣਦੇ ਨੇ, ਆਪਣੇ ਬਾਰੇ ਦੱਸੋ ਜੇਕਰ, ਜਿਵੇਂ ਤੁਸੀਂ ਕਹਿੰਦੇ ਕਿ ਮੈਂ ਤਾਂ ਕਿਸਾਨਾਂ ਨਾਲ ਸੰਬੰਧਿਤ ਹਾਂ, ਆਪਣੇ ਬੈਕਗ੍ਰਾਉਂਡ ਬਾਰੇ ਅਗਰ ਥੋੜ੍ਹਾ ਜਿਹਾ ਦੱਸੋ।
ਬੈਕਗ੍ਰਾਉਂਡ ਮੇਰਾ ਜਿਹੜਾ ਪਰਿਵਾਰ ਸੀਗਾ, ਮਦਰ ਫਾਦਰ, ਮਤਲਬ ਉਹ ਬੇਸਿਕਲੀ ਸਾਡਾ ਕਿਸਾਨ ਪਰਿਵਾਰ ਆ, ਆਲਦੋ ਪੜ੍ਹਿਆ ਲਿਖਿਆ ਪਰਿਵਾਰ ਸੀ। ਮੇਰੇ ਗ੍ਰੈਂਡਫਾਦਰ ਜਿਹੜੇ ਸੀਗੇ ਉਹ ਬੜੇ ਸੀਨੀਅਰ ਆਫੀਸਰ ਸੀਗੇ ਐਗਰੀਕਲਚਰ ਡਿਪਾਰਟਮੈਂਟ 'ਚ, ਉਹਨਾਂ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ MSc agriculture ਕਰੀ ਸੀਗੀ। ਮੇਰੇ ਮਤਲਬ ਦੋ ਭਰਾ ਤੇ ਇੱਕ ਭੈਣ ਸੀਗੇ, ਮਤਲਬ ਇੱਕ ਬ੍ਰਦਰ ਦੀ ਡੈਥ ਹੋ ਗਈ, ਇੱਕ ਬ੍ਰਦਰ ਆਸਟ੍ਰੇਲੀਆ 'ਚ ਡਾਕਟਰ ਹੈ, ਇੱਕ ਸਿਸਟਰ ਮੇਰੇ DAV college Bathinda 'ਚ ਇੰਗਲਿਸ਼ ਦੇ ਲੈਕਚਰਰ ਹੈਗੇ ਆ। ਮੇਰੇ ਹਸਬੈਂਡ ਤੁਹਾਨੂੰ ਪਤਾ ਹੀ ਹੋਣਾ ਕਿ ਕਾਫੀ ਦੇਰ ਤੋਂ ਪੋਲੀਟਿਕਸ 'ਚ ਹੈਗੇ ਆ, ਬੜੇ ਸੀਨੀਅਰ ਹੈਗੇ ਨੇ ਪੋਲੀਟਿਕਸ, ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਰਹੇ ਹੈ। ਬੇਟੀ ਹੈ ਮੇਰੀ ਇੱਕ, ਉਹ DMC ਦੇ ਵਿੱਚ MBBS ਕਰਦੀ ਹੈ। ਸੋ ਇਹ ਸਾਡਾ ਪਰਿਵਾਰ ਹੈ। ਜਿੱਥੋਂ ਤੱਕ ਐਜੂਕੇਸ਼ਨਲ ਕੁਆਲੀਫਿਕੇਸ਼ਨ ਵਗੈਰਾ ਦਾ ਹੈਗਾ, ਉਹ ਮੈਂ MSc MPhil zoology ਦੀ ਕੀਤੀ ਹੈ ਪੰਜਾਬੀ ਯੂਨੀਵਰਸਿਟੀ ਤੋਂ। ਮੈਂ ਪਹਿਲਾਂ ਰਿਸਰਚ ਵੀ ਕਰਦੀ ਸੀਗੀ ਜ਼ੂਲੋਜੀ ਦੇ ਵਿੱਚ, ਇੱਕ ਐਂਟੋਮੋਲੋਜੀ ਇੱਕ ਬ੍ਰਾਂਚ ਹੁੰਦੀ ਹੈ ਜਿਹਦੇ ਵਿੱਚ ਇਨਸੈਕਟਸ ਦਾ ਬਿਹੇਵੀਅਰ ਤੇ ਉਹ ਸਾਰਾ ਕੁਝ ਆਪਾਂ ਦੇਖਦੇ ਹਾਂ ਜੋ ਕ੍ਰੌਪਸ ਵਗੈਰਾ ਤੇ ਇਫੈਕਟ ਕਰਦੇ ਐਂਡ ਆਲ that. ਇਹ ਮੇਰਾ ਬੈਕਗ੍ਰਾਉਂਡ ਆ। ਉਸ ਤੋਂ ਬਾਅਦ ਮੈਂ ਸਰਵਿਸ ਕੀਤੀ ਹੈ, ਗਵਰਨਮੈਂਟ ਸਰਵਿਸ, ਐਂਡ ਹੁਣ ਮੈਂ ਪੋਲੀਟਿਕਸ 'ਚ ਹਾਂ।
ਮਾਫ ਕਰਨਾ, ਇੱਕ ਛੋਟਾ ਜਿਹਾ ਸਵਾਲ ਹੋਰ ਪੁੱਛਾਂਗੀ। ਤੁਸੀਂ ਗੁਰਪ੍ਰੀਤ ਸਿੰਘ ਦਾ ਜ਼ਿਕਰ ਕੀਤਾ, ਇਹ ਵੀ ਇਲੈਕਸ਼ਨ ਲੜਨਗੇ?
ਹੁਣ ਨਹੀਂ ਲੜਨਗੇ, ਜੇ ਮੈਨੂੰ ਟਿਕਟ ਮਿਲਦੀ ਹੈ ਫਿਰ ਨਹੀਂ ਲੜਨਗੇ, ਫਿਰ ਮੇਰੇ ਲਈ ਕੰਪੇਨ ਕਰਨਗੇ। ਜੇ ਇਹਨਾਂ ਨੂੰ ਟਿਕਟ ਮਿਲਦੀ ਤਾਂ ਮੈਂ ਇਹਨਾਂ ਲਈ ਕੰਪੇਨ ਕਰਦੀ, ਕਿਉਂਕਿ ਜਿਹੜੀ ਮੈਂ ਰਿਟਾਇਰਮੈਂਟ ਲਈ ਹੈ ਬੇਸਿਕਲੀ ਉਹ ਮੈਂ ਇਹ ਸੋਚ ਕੇ ਨਹੀਂ ਲਈ ਕਿ ਮੈਨੂੰ ਟਿਕਟ ਮਿਲ ਗਈ, ਟਿਕਟ ਤਾਂ ਹਲੇ ਵੀ ਡਿਸਾਈਡ ਹੋਣੀ ਹੈ। ਮੈਂ ਰਿਟਾਇਰਮੈਂਟ ਲਈ ਇਸੇ ਲਈ ਲਈ ਸੀਗੀ ਕਿ ਜੇ ਇਹਨਾਂ ਨੂੰ ਬਾਈ ਚਾਂਸ ਟਿਕਟ ਮਿਲਦੀ ਹੈ ਤਾਂ ਮੈਂ ਇਹਨਾਂ ਦੀ ਸਪੋਰਟ ਕਰੂੰਗੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ABP sanjha ਨਾਲ ਗੱਲਬਾਤ ਕਰਨ ਦੇ ਲਈ। ਤਾਂ ਜੋ ਇਹ ਚਰਚਾ ਦਾ ਵਿਸ਼ਾ ਹੈ, ਮੁੱਦਾ ਅੱਜ ਕੱਲ੍ਹ ਕਿ ਪਰਿਵਾਰ ਹੈ ਜਿਹੜਾ ਮਲੂਕਾ ਪਰਿਵਾਰ, ਉਹਨਾਂ ਦੇ ਵਿੱਚੋਂ Parampal Kaur ਤੇ ਗੁਰਪ੍ਰੀਤ ਸਿੰਘ ਨੇ ਬੀਜੇਪੀ ਜੁਆਇਨ ਕੀਤੀ, ਜਦੋਂ ਕਿ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਪਰ ਉਹਨਾਂ ਨੇ ਆਪਣਾ ਪੱਖ ਪੇਸ਼ ਕੀਤਾ ਕਿ ਆਖਿਰ ਉਹਨਾਂ ਨੇ ਬੀਜੇਪੀ ਨੂੰ ਹੀ ਕਿਉਂ ਚੁਣਿਆ।